ਇਹ ਡਾਇਰੀ ਦੇ ਵਿੱਚ ਇਤਿਹਾਸ ਲੁਕਿਆ ਹੋਇਆ ਹੈ, ਚਾਹੇ ਉਹ ਪੰਜਾਬ ਦੇ ਅੱਜ ਤੱਕ ਕਿੰਨੇ ਮੁੱਖ ਮੰਤਰੀ ਹੋਏ ਨੇ, ਦੇਸ਼ ਦੇ ਕਿੰਨੇ ਪ੍ਰਧਾਨ ਮੰਤਰੀ ਹੋਏ ਨੇ ਤੇ ਚਾਹੇ ਦੇਸ਼ ਦੇ ਜਾਂ ਪੰਜਾਬ ਦੇ ਕਿੰਨੇ ਸਪੀਕਰ ਹੋਏ ਨੇ।
ਇੱਦਾਂ ਹੀ ਲੋਕ ਸਭਾ ਦਾ ਇਤਿਹਾਸ ਹੈ। ਲੋਕ ਸਭਾ ਜਿੰਨੇ ਵੀ ਲੋਕ ਸਭਾ ਦੇ ਸਪੀਕਰ ਨੇ, ਸਾਡੇ ਜਿੰਨੇ ਵੀ ਪ੍ਰਧਾਨ ਮੰਤਰੀ ਨੇ, ਮੁੱਖ ਮੰਤਰੀ ਪੰਜਾਬ ਦੇ, ਰਾਸ਼ਟਰਪਤੀ ਜਿੰਨੇ ਵੀ ਟਾਈਮ ਟੂ ਟਾਈਮ ਉਹਨਾਂ ਦਾ ਸਾਰਾ ਬਾਇਓਡਾਟਾ, ਉਹਨਾਂ ਦੀਆਂ ਫੋਟੋਆਂ ਸਮੇਤ। ਜਦੋਂ ਸ਼ੌਂਕ ਅਤੇ ਜਨੂੰਨ ਮਿਲ ਜੇ ਤਾਂ ਟਾਈਮ ਵੀ ਨਿਕਲ ਆਉਂਦਾ। ਪਹਿਲੇ ਮੁੱਖ ਮੰਤਰੀ ਗੋਪੀ ਚੰਦ ਭਾਰਗਵ ਤੋਂ ਲੈ ਕੇ ਹੁਣ ਤੱਕ ਦੇ ਭਗਵੰਤ ਮਾਨ ਤੱਕ ਸਾਰਾ ਬਾਇਓਡਾਟਾ ਸਾਰਾ ਬਾਇਓਡਾਟਾ ਦੱਸਣ ਲੱਗਾ।
ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਐਸੇ ਕਲਾਕਾਰ ਨਾਲ ਮਿਲਾਵਾਂਗੇ ਜਿਸ ਦੇ ਹੱਥ ਦੇ ਵਿੱਚ ਉਹ ਕਲਾ ਹੈ ਜਿਹੜੀ ਕਿ ਬਹੁਤ ਸਮਝਿਆ ਜਾਵੇ ਤੇ ਵੱਡੀ ਹੈ, ਦੇਖਣ 'ਚ ਬਹੁਤ ਛੋਟੀ ਜਿਹੀ ਹੈ। ਪਹਿਲਾਂ ਤਸਵੀਰ ਦਿਖਾ ਦਿੰਨਾ ਕਿ ਕਲਾ ਇਹ ਹੈ ਕਿ ਇਹ ਕਰੀਬ ਹਾਫ ਸੈਂਟੀਮੀਟਰ ਦੀ ਜੋ ਹੈ ਡਾਇਰੀ ਹੈ। ਇਹ ਡਾਇਰੀ ਦੇ ਵਿੱਚ ਇਤਿਹਾਸ ਲੁਕਿਆ ਹੋਇਆ ਹੈ, ਚਾਹੇ ਉਹ ਪੰਜਾਬ ਦੇ ਅੱਜ ਤੱਕ ਕਿੰਨੇ ਮੁੱਖ ਮੰਤਰੀ ਹੋਏ ਨੇ, ਦੇਸ਼ ਦੇ ਕਿੰਨੇ ਪ੍ਰਧਾਨ ਮੰਤਰੀ ਹੋਏ ਨੇ ਤੇ ਚਾਹੇ ਦੇਸ਼ ਦੇ ਜਾਂ ਪੰਜਾਬ ਦੇ ਕਿੰਨੇ ਸਪੀਕਰ ਹੋਏ ਨੇ, ਲੋਕ ਸਭਾ 'ਚ ਕਿੰਨੇ ਕਮਰੇ ਨੇ, ਵਿਧਾਨ ਸਭਾ 'ਚ ਕਿੰਨੇ ਕਮਰੇ ਨੇ ਔਰ ਕੀ ਕੀ ਉਸ ਚੱਲਦਾ, ਇਹ ਸਾਰਾ ਕੁਝ ਬਟਾਲੇ ਦੇ ਰਹਿਣ ਵਾਲੇ ਯੁਗਲ ਕਿਸ਼ੋਰ ਨੇ ਆਪਣੇ ਹੱਥਾਂ ਦੇ ਨਾਲ ਇਹ ਕਲਾ ਤਿਆਰ ਕੀਤੀ ਹੈ। ਔਰ ਕੀ ਕੀ ਤਿਆਰ ਕੀਤਾ ਤੇ ਕਿੰਨਾ ਸਮਾਂ ਲੱਗ ਜਾਂਦਾ ਹੈ ਐਸੀਆਂ ਡਾਇਰੀਆਂ ਤਿਆਰ ਕਰਨ ਨੂੰ, ਗੱਲਬਾਤ ਕਰ ਲੈਂਦੇ। ਸਾਡੇ ਨਾਲ ਯੁਗਲ ਕਿਸ਼ੋਰ ਮੌਜੂਦ ਹੈ। ਯੁਗਲ ਜੀ, ਇਹ ਜਿੰਨੀਆਂ ਵੀ ਆਪਾਂ ਵੇਖਿਆ ਕਿ ਹਾਫ ਸੈਂਟੀਮੀਟਰ ਦੀ ਵੀ ਤੁਹਾਡੇ ਕੋਲ ਡਾਇਰੀ ਹੈ, ਛੋਟੀ ਤੋਂ ਛੋਟੀ ਕਿੱਡੀ ਹੈ ਔਰ ਵੱਡੀ ਤੋਂ ਵੱਡੀ ਕਿੱਡੀ ਹੈ?
ਛੋਟੀ ਤੋਂ ਛੋਟੀ ਹਾਫ ਸੈਂਟੀਮੀਟਰ 'ਚ ਅਤੇ ਵੱਡੀ ਤੋਂ ਵੱਡੀ ਚਾਰ ਪੰਜ ਇੰਚ ਦੀ ਡਾਇਰੀ ਹੈ।
ਬਸ ਇਹ ਜਿਹੜੀ ਜਿੰਨੀਆਂ ਵੀ ਛੋਟੀ ਹੈ ਚਾਹੇ ਵੱਡੀ ਹੈ, ਇਹਦੇ 'ਚ ਕਿਹੜਾ ਕਿਹੜਾ ਇਤਿਹਾਸ ਲੁਕਿਆ ਦਾ?
ਇੱਦਾਂ ਹੀ ਕੋਈ ਵੀ ਪੋਲੀਟੀਕਲ ਕੋਈ ਵੀ ਪ੍ਰੋਗਰਾਮ ਹੁੰਦਾ ਵਾ, ਉਹਦੇ ਉੱਤੇ ਕੋਈ ਨਾ ਕੋਈ ਪ੍ਰੋਗਰਾਮ ਹੈ। ਜਿਸ ਤਰ੍ਹਾਂ ਪੰਜਾਬ ਵਿਧਾਨ ਸਭਾ ਦਾ ਸਾਲ ਪੰਜ ਸਾਲ ਦਾ ਪੂਰੀ ਵਿਧਾਨ ਸਭਾ, ਹਰ ਵਿਧਾਨ ਸਭਾ ਦਾ ਰਿਕਾਰਡ ਉਹਨੂੰ ਕਿਤਾਬ ਦੇ ਰੂਪ 'ਚ ਸੰਜੋਇਆ ਹੈ। ਇੱਦਾਂ ਹੀ ਲੋਕ ਸਭਾ ਦਾ ਇਤਿਹਾਸ ਹੈ। ਲੋਕ ਸਭਾ ਜਿੰਨੇ ਵੀ ਲੋਕ ਸਭਾ ਦੇ ਸਪੀਕਰ ਨੇ, ਸਾਡੇ ਜਿੰਨੇ ਵੀ ਪ੍ਰਧਾਨ ਮੰਤਰੀ ਨੇ, ਮੁੱਖ ਮੰਤਰੀ ਪੰਜਾਬ ਦੇ, ਰਾਸ਼ਟਰਪਤੀ ਜਿੰਨੇ ਵੀ ਟਾਈਮ ਟੂ ਟਾਈਮ ਉਹਨਾਂ ਦਾ ਸਾਰਾ ਬਾਇਓਡਾਟਾ, ਉਹਨਾਂ ਦੀਆਂ ਫੋਟੋਆਂ ਸਮੇਤ ਸਾਰੀਆਂ ਕਿਤਾਬਾਂ ਬਣਾਈਆਂ ਵਾ।
ਜੇ ਵੱਡੀਆਂ ਤੇ ਚਲੋ ਸੌਖੀਆਂ ਬਣ ਜਾਂਦੀਆਂ ਹੋਣਗੀਆਂ, ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ ਦੀ ਆ, ਬਾਰਾਂ ਦੀ ਆ ਜਾਂ ਹੋਰ ਕਿਤਾਬਾਂ ਨੇ, ਇਹ ਤੇ ਸੌਖੀਆਂ ਬਣ ਜਾਂਦੀਆਂ ਹੋਣਗੀਆਂ। ਜੇ ਛੋਟੀ ਤੋਂ ਛੋਟੀ ਜਿਹੜੀ ਅੱਧੇ ਸੈਂਟੀਮੀਟਰ ਦੀ ਆ ਉਹਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਸਮਾਂ ਲੱਗ ਜਾਂਦਾ ਤਸਵੀਰਾਂ ਨੂੰ ਕਟਿੰਗ ਕਰਕੇ ਜਾਂ ਬਣਾਉਣ ਲੱਗਿਆਂ?
ਇੱਦਾਂ ਹੀ ਪਹਿਲਾਂ ਤਾਂ ਉਸੇ ਹਿਸਾਬ ਨਾਲ ਹੀ, ਜਿੱਦਾਂ ਵੱਡੀ ਪੈਂਟ ਅਤੇ ਨਿੱਕਰ ਦਾ ਹਿਸਾਬ, ਜੇ ਬੱਚੇ ਦੀ ਨਿੱਕਰ ਬਣਾਉਣ ਨੂੰ ਜ਼ਿਆਦਾ ਟਾਈਮ ਲੱਗੇਗਾ, ਸਿਆਣੇ ਦੀ ਪੈਂਟ ਸੌਖੀ ਬਣ ਜਾਏਗੀ। ਉੱਦਾਂ ਹੀ ਇਹਦਾ ਹਿਸਾਬ, ਜੇ ਕੋਈ ਵੀ ਵੱਡੀ ਮਟੀਰੀਅਲ ਉਹ ਸੌਖਾ ਬਣ ਜਾਂਦਾ, ਕਿਉਂਕਿ ਉਹ ਆਮ ਬਣਾਉਣਾ, ਇਹ ਘੱਟ ਬਣਾਉਣਾ, ਮੈਂ ਹੱਥ ਵਿੱਚ ਨਹੀਂ ਆਉਣੇ ਪੰਨੇ ਆਟੋਮੈਟਿਕ।
ਇਹ ਫਿਰ ਇਹ ਫਿਰ ਇਤਿਹਾਸ ਕਿਸ ਤਰ੍ਹਾਂ ਇਕੱਠਾ ਕਰਦੇ ਜੇ? ਸੋਸ਼ਲ ਮੀਡੀਆ ਤੋਂ, ਅਖਬਾਰਾਂ 'ਚੋਂ, ਮੈਗਜ਼ੀਨਾਂ 'ਚੋਂ, ਕਈਆਂ ਫਿਰ ਕਿਸੇ ਸੂਝਵਾਨ ਬੰਦਿਆਂ ਨਾਲ ਬਹਿ ਕੇ ਵਿਚਾਰ ਚਰਚਾ ਕਰਕੇ?
ਇੱਦਾਂ ਹੀ ਬਹਿ ਕੇ ਵੀ ਤਕਰੀਬਨ ਹੁਣ ਬਟਾਲੇ ਦੇ ਉੱਤੇ ਬਣਾ ਰਿਹਾ ਵਾਂ, ਉਹ ਤਕਰੀਬਨ ਸਿੰਘ ਸਾਰਾ ਜਿੱਥੋਂ ਕੋਈ ਗਿਆਨ ਮਿਲਦਾ ਵਾ, ਨੌਲੇਜ ਮਿਲਦੀ ਹੈ।
ਫਿਰ ਆਪਣੇ ਕਾਰੋਬਾਰ 'ਚੋਂ ਸਮਾਂ ਇੰਨਾ ਨਿਕਲ ਆਉਂਦਾ?
ਸ਼ੌਂਕ ਹੋਏ ਤਾਂ ਨਿਕਲ ਵੀ ਆਉਂਦਾ ਵਾ। ਜਦੋਂ ਸ਼ੌਂਕ ਅਤੇ ਜਨੂੰਨ ਮਿਲ ਜੇ ਤਾਂ ਟਾਈਮ ਵੀ ਨਿਕਲ ਆਉਂਦਾ।
ਕਿੰਨਾ ਸਮਾਂ ਹੋ ਗਿਆ ਸਾਰਾ ਜਿਹੜਾ ਵਾ ਤੁਸੀਂ ਤਿਆਰੀ ਕਰਦਿਆਂ ਨੂੰ ਜਾਂ ਬਣਾਉਂਦਿਆਂ ਨੂੰ? ਪਹਿਲੀ ਵਾਰੀ ਕਦੋਂ ਬਣਾਈ ਸੀ?
ਇਹ ਤਕਰੀਬਨ ਚੁਰਾਸੀ ਤੋਂ ਨੀਅਰ ਅਬਾਊਟ ਲੱਗਾ ਦਾ ਵਾ,
ਕਰੀਬ ਕਰੀਬ ਤੀਹ ਸਾਲ ਦੇ ਆਸ-ਪਾਸ,
ਚਾਲੀ ਲਾ ਲਓ ਤੁਸੀਂ,
ਅੱਛਾ,
ਪੜ੍ਹਾਈ ਦੇ ਟਾਈਮ ਤੋਂ ਹੀ।
ਪੜ੍ਹਾਈ ਦੇ ਟਾਈਮ। ਤੇ ਪਰਿਵਾਰ ਵਾਲੇ ਫਿਰ ਇਹਦਾ ਸਾਥ ਦਿੰਦੇ ਆ ਤੁਹਾਡਾ ਕਿ ਜਾਂ ਫਿਰ ਕਹਿ ਦਿੰਦੇ ਆ ਕਿ ਛੱਡੋ ਜੀ, ਟਾਈਮ ਵੇਸਟ ਕਰਦੇ ਪਏ ਹੋ ਜਾਂ ਮਟੀਰੀਅਲ ਵੇਸਟ ਕਰਦੇ ਪਏ ਹੋ?
ਨਹੀਂ, ਉਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਦੇ ਸ਼ੌਂਕ ਹੈਗਾ, ਉਹ ਡੱਕਦੇ ਨਹੀਂ, ਸਗੋਂ ਤਕਰੀਬਨ ਸਾਥ ਦੇਣਗੇ, ਕੋਈ ਇਹੋ ਜਿਹੀ ਗੱਲ ਨਹੀਂ। ਹਾਂਜੀ,
ਅਸੀਂ ਵੇਖਿਆ ਕਿ ਜਿਸ ਤਰ੍ਹਾਂ ਆ ਪਿੱਛੇ ਮੇਰੇ ਤੁਹਾਡੇ ਲੱਗਾ ਦਾ ਵਾ ਇੱਕ ਫੋਟੋ ਲੱਗੀ ਦੀ ਆ, ਪੰਜਾਬ ਸਰਕਾਰ ਵੱਲੋਂ ਪ੍ਰਸ਼ੰਸਾ ਪੱਤਰ, ਜਾਂ ਅਜੇ ਤੱਕ ਕਿੱਥੋਂ ਕਿੱਥੋਂ ਜਿਹੜਾ ਵਾ ਸਨਮਾਨਿਤ ਹੋ ਚੁੱਕੇ ਹੋ?
ਇਹ ਜਿਹੜੀਆਂ ਸੰਸਥਾਵਾਂ, ਮੈਂ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਉੱਥੇ ਜਾਈਦਾ ਅਤੇ ਆਟੋਮੈਟਿਕਲੀ ਸਨਮਾਨਿਤ ਵੀ ਫਿਰ ਕਰਦੇ ਹੀ ਨੇ ਸਾਰੇ।
ਸਰਕਾਰਾਂ ਵੀ ਕਰਦੀਆਂ।
ਸਰਕਾਰ ਵੱਲੋਂ ਪੰਦਰਾਂ ਅਗਸਤ, ਛੱਬੀ ਜਨਵਰੀ ਦੇ ਟਾਈਮ ਟੂ ਟਾਈਮ ਕਰਦੇ ਨੇ।
ਸਾਨੂੰ ਪਤਾ ਲੱਗਾ ਕਿ ਤੁਸੀਂ ਚਾਲੀਸਾ ਵੀ ਲਿਖਦੇ ਹੋ। ਕਿਹੜਾ ਕਿਹੜਾ ਚਾਲੀਸਾ ਹਾਲੇ ਤੱਕ ਲਿਖਿਆ?
ਚਾਲੀਸਾ ਇੱਦਾਂ ਹੀ ਪੋਲੀਟੀਕਲ ਦੇ ਉੱਤੇ ਹੀ ਹੈ, ਜਿਸ ਤਰ੍ਹਾਂ ਬੁਰਾਈਆਂ ਦੇ ਉੱਤੇ ਹੀ ਹੈ।
ਕੋਈ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਕੋਈ।
ਮੈਂ ਚਾਲੀਸਾ ਦੇ ਨਹੀਂ, ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਵਾ ਕਿਤਾਬ ਬਾਰੇ।
ਹਾਂ
ਇਹ ਮੁੱਖ ਮੰਤਰੀ ਦੀ ਕਿਤਾਬ ਆਮ ਬਾਦਲ ਅਤੇ ਇਹ ਕੈਪਟਨ ਦੇ ਹੀ ਤਕਰੀਬਨ ਚਾਲੀ ਪੱਚੀ ਸਾਲ, ਪੱਚੀ ਤੀਹ ਸਾਲ ਘੁੰਮਦੀ ਰਹੀ ਰਾਜਨੀਤੀ।
ਹੂੰ
ਅਤੇ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਨੌਲੇਜ ਦੇਣ ਲੱਗਾ ਕਿ ਪਹਿਲੇ ਮੁੱਖ ਮੰਤਰੀ ਗੋਪੀ ਚੰਦ ਭਾਰਗਵ ਤੋਂ ਲੈ ਕੇ ਹੁਣ ਤੱਕ ਦੇ ਭਗਵੰਤ ਮਾਨ ਤੱਕ ਸਾਰਾ ਬਾਇਓਡਾ ਸਾਰਾ ਬਾਇਓਡਾਟਾ ਦੱਸਣ ਲੱਗਾ।
ਹੂੰ ਹਾਂ
ਪਹਿਲੇ ਮੁੱਖ ਮੰਤਰੀ ਡਾਕਟਰ ਗੋਪੀ ਚੰਦ ਭਾਰਗਵ, ਦੂਜੇ ਭੀਮ ਸਿੰਘ ਸੱਚਰ, ਕਾਮਰੇਡ ਰਾਮ ਕਿਸ਼ਨ, ਗੁਰਮੁਖ ਸਿੰਘ ਮੁਸਾਫਰ, ਇੱਦਾਂ ਹੀ ਪ੍ਰਤਾਪ ਸਿੰਘ ਕੈਰੋਂ।
ਹੂੰ ਲੱਗਦਾ ਇੰਨੀ ਛੋਟੀ ਬਣਾ ਲਈ ਵੀ ਆਪ ਵੀ ਪੜ੍ਹਨਾ ਔਖਾ ਹੋਇਆ।
ਲਸ਼ ਗੁ- ਗੁਰਨਾਮ ਸਿੰਘ,
ਹੂੰ
ਲਛਮਣ ਸਿੰਘ ਗਿੱਲ, ਪ੍ਰਕਾਸ਼ ਸਿੰਘ ਬਾਦਲ, ਗਿਆਨੀ ਜੈਲ ਸਿੰਘ, ਦਰਬਾਰਾ ਸਿੰਘ, ਸਰਜੀਤ ਸਿੰਘ ਬਰਨਾਲਾ।
ਇਹ ਫਿਰ ਸਮੇਂ ਤੋਂ ਸਮੇਂ ਜਿਹੜੇ ਜਿਹੜੇ ਬਣੇ, ਉਹਨਾਂ ਸਮਾਂ ਵੀ ਫਿਰ ਪੂਰਾ ਪੂਰਾ ਨਾਲ ਡਿਟੇਲ ਚ ਲਿਖਿਆ ਦਾ?
ਹਾਂਜੀ ਹਾਂਜੀ ਹਾਂਜੀ, ਟਾਈਮ ਟੂ ਟਾਈਮ ਸਾਰਾ ਟਾਈਮ ਪੀਰੀਅਡ ਵੀ ਨਾਲ ਲਿਖਿਆ ਦਾ।
ਅੱਛਾ, ਟਾਈਮ ਪੀਰੀਅਡ ਕੌਣ ਕਿੰਨੇ ਸਮੇਂ 'ਚ ਬਣਿਆ, ਉਹ ਸਾਰਾ ਕੁਝ।
ਹਾਂਜੀ ਹਾਂਜੀ।
ਇਹ ਫਿਰ ਸ਼ੌਕ ਕਿੱਦਾਂ ਪੈਦਾ ਹੋਇਆ?
ਸ਼ੌਂਕ ਇੱਦਾਂ ਹੀ ਅਲੱਗਾ ਕਰਨੇ ਚਾਹੁੰਦੇ ਸੀ ਅਤੇ ਟੋਪਿਕ ਅਸੀਂ ਰਾਜਨੀਤੀ ਨੂੰ ਲੈ ਲਿਆ ਅਤੇ ਉਹਦੇ ਉੱਤੇ ਹੀ ਕਿਤਾਬਾਂ ਬਣਾਉਣੀਆਂ ਸ਼ੁਰੂ ਕਰਤੀਆਂ।
ਹੂੰ ਅੱਛਾ, ਇਹ ਸ਼ੌਕ ਹੁਣ ਲਗਾਤਾਰ ਜਾਰੀ ਰਹੇਗਾ ਕਿ ਜਾਂ ਫਿਰ ਵਿੱਚ ਜੇ ਬ੍ਰੇਕ ਪੈ ਜਾਂਦੀ?
ਨਹੀਂ, ਚੱਲਦਾ ਵਾ, ਜਦੋਂ ਟਾਈਮ ਮਿਲਦਾ ਲੱਗ ਪਈਦਾ, ਜਦੋਂ ਕੋਈ ਲੱਭਦਾ ਕੋਈ ਕਦੋਂ ਰਾ ਮਟੀਰੀਅਲ ਲੈ ਲਈਦਾ, ਇਕੱਠਾ ਕਰ ਲਈਦਾ।
ਹੂੰ ਹੂੰ
ਕੋਈ ਇਲੈਕਸ਼ਨ ਆ ਗਏ ਨੇ, ਉਹਦਾ ਸਮਾਨ ਇਕੱਠਾ ਕਰ ਲਿਆ।
ਅਸੀਂ ਦੇਖਿਆ ਕਿ ਨਗਰ ਅ, ਨਿਗਮ ਦੇ ਵੀ ਤੁਸੀਂ ਜਿਹੜੇ ਬਟਾਲਾ, ਗੁਰਦਾਸਪੁਰ, ਉਹਨਾਂ ਦੇ ਵੀ ਇਹ ਬਣਾਈਆਂ ਦੀਆਂ।
ਹਾਂਜੀ ਹਾਂਜੀ ਹਾਂਜੀ।
ਇਹਦੀ ਕੋਈ ਖਾਸ ਵਜ੍ਹਾ?
ਇੱਦਾਂ ਹੀ ਸ਼ੌਂਕ ਦਾ ਵਜ੍ਹਾ ਕੋਈ ਨਹੀਂ ਹੁੰਦੀ, ਉਹ ਜੋ ਵੀ ਕੋਈ ਲੱਭਦਾ ਉਹਦੇ ਉੱਤੇ ਕੋਈ ਨਾ ਕੋਈ ਇਕੱਠਾ ਕਰਕੇ ਬਣਾ ਦਈਦਾ।
ਬਣਾ ਦਿੱਤਾ।
ਹਾਂਜੀ।
ਚਲੋ, ਬਹੁਤ ਧੰਨਵਾਦ ਜੀ। ਇਹ ਯੁਗਲ ਕਿਸ਼ੋਰ ਨੇ ਜਿਨ੍ਹਾਂ ਨੇ ਆਪਣੇ ਹੱਥ ਦੀ ਕਲਾ, ਤੁਸੀਂ ਦੇਖ ਸਕਦੇ ਹੋ ਕਿ ਵੱਧ ਤੋਂ ਵੱਧ ਚਾਰ ਇੰਚੀ ਔਰ ਛੋਟੀ ਤੋਂ ਛੋਟੀ ਹਾਫ ਯਾਨੀ ਕਿ ਅੱਧੀ ਸੈਂਟੀਮੀਟਰ ਦੀ ਵੀ ਡਾਇਰੀ ਤਿਆਰ ਕੀਤੀ ਦੀ ਹੈ। ਕਹਿੰਦੇ ਕਿ ਸ਼ੌਕ ਦਾ ਮੁੱਲ ਕੋਈ ਨਹੀਂ, ਬੇਸ਼ੱਕ ਆਪਣੀ ਦੁਕਾਨ ਤੇ ਬੈਠ ਕੇ ਆਪਣਾ ਕਾਰੋਬਾਰ ਕਰਦੇ ਨੇ, ਸਮੇਂ-ਸਮੇਂ ਸਿਰ ਸਨਮਾਨਿਤ ਵੀ ਹੁੰਦੇ ਰਹਿੰਦੇ ਆ, ਪਰ ਕਹਿੰਦੇ ਕਿ ਇਹ ਸ਼ੌਕ ਮੈਂ ਮਰਨ ਨਹੀਂ ਦਿੱਤਾ, ਜਦੋਂ ਵੀ ਸਮਾਂ ਮਿਲਦਾ ਵਾ ਤੇ ਇਹ ਸ਼ੌਕ ਨੂੰ ਮੈਂ ਜਿਉਂਦਾ ਰੱਖਦਾ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।